ਆਹ ਦੇਖੋ, ਇਹਦੇ ਕੋਲ ਮੈਂ ਪੈਸੇ ਦੇਖੇ।
ਕੀ ਇਹਨੇ ਨਕਲੀ ਨਕਲੀ ਮਹੰਤ
ਇਹ ਘੋੜੇ ਵਾਲੇ ਚੌਂਕ।
ਉਹ ਵੀਡੀਓ ਬਣਾਣੇ ਗੁਰੂ ਦੱਸ, ਇਹ ਨਾ ਗਲਤ ਗੱਲ ਆ।
ਓਏ ਇੱਧਰ ਮੈਂ ਬੈਰ ਤੇਰਾ ਮੈਂ ਸਿਰ ਮੁੰਨਣਾ, ਇੱਧਰ ਨੂੰ ਹੋ ਜਾ। ਕਿਹਦਾ ਚੇਲਾ ਆ?
ਇਹ ਤਾਂ ਗੁਰੂ ਗਲਤ ਗੱਲ ਆ ਮੇਰੀ ਆ।
ਇੱਧਰ।
ਤੁਸੀਂ ਵਾਲਾਂ ਨੂੰ ਹੱਥ ਬੰਨ ਪਏ, ਗਲਤ ਗੱਲ ਆ ਗੁਰੂ ਏਦਾਂ।
ਅੱਛਾ, ਤੇਰੇ ਤੇਰੇ ਵਾਲਾਂ ਨੂੰ ਤੇ ਤੇਰੇ ਵਾਲਾਂ ਨੂੰ ਹੱਥ ਪਾਇਆ, ਤੂੰ ਕਿੱਡਾ ਕਿਤੇ ਖੁਸਰਾ ਆ, ਕਿੱਡਾ ਕਿਤੇ ਖੁਸਰਾ ਕਰਾਂ ਕੱਟੀ ਤੇਰੀ ਹੁਣ ਮੈਂ ਇੱਥੇ।
ਜਿਹੜਾ ਤੁਹਾਡੇ ਜਿਹੜਾ ਤੁਹਾਡੇ ਇੰਨਾ ਨਾ ਬੋਲਦੇ। ਗੁਰੂ ਮੇਰੀ ਗੱਲ ਸੁਣੋ, ਮੈਂ ਮੈਂ ਨਹੀਂ ਗੁਰੂ, ਤੁਹਾਨੂੰ ਸੌਂਹ ਲੱਗੇ ਗੁਰੂ, ਮੈਂ ਤੇਰੇ ਪੈਰੀ ਪੈਂਦੀ ਗੁਰੂ।
ਹਾਂ, ਮੇਰੇ ਨੀ ਪੈਰੀ ਪੈਣਾ।
ਗਰੀਬ ਬੱਚਾ ਗੁਰੂ, ਏਦਾਂ ਕਿਉਂ ਕਰਦੇ ਪਏ ਹੋ ਤੁਸੀਂ?
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਬੇ ਬੱਸ ਅੱਡਾ, ਘੋੜੇ ਵਾਲਾ ਚੌਂਕ, ਮੈਨੂੰ ਇੰਨੇ ਉਲਾਂਭੇ ਆਉਂਦੇ, ਫਿਰ ਤੂੰ ਨੱਠਾ ਕਾਤੇ
ਮੇਰੀ ਪਹਿਲਾਂ ਮੇਰੀ ਗੱਲ ਹੱਥ, ਮੈਂ ਨਹੀਂ ਭੱਜਦੀ, ਮੈਂ ਨਹੀਂ ਭੱਜਦੀ। ਮੇਰੀ ਗੱਲ ਸੁਣੋ, ਮੈਂ ਤਾਂ ਮੇਰੀ ਗੱਲ ਸੁਣੋ ਗੁਰੂ, ਮੈਂ ਖੜੀ ਆ ਵੇਖ ਤੁਹਾਡੇ ਸਾਹਮਣੇ ਸਾਹਮਣੇ ਖੜੀ, ਠੀਕ ਹੈ।
ਨੱਠਾ? ਇੱਥੇ ਸਿੱਧਾ ਖੜਾ ਹੋ, ਇੱਧਰ ਮੂੰਹ ਕਰ, ਸਿੱਧਾ ਖੜਾ ਹੋ। ਇੱਥੇ ਕੀ ਕਰਦਾ ਸੀ ਘੋੜੇ ਵਾਲੇ ਚੌਂਕ ਵਿੱਚ?
ਮੈਂ ਨਹੀਂ ਮੰਗਦੀ, ਨਹੀਂ ਮੰਗਦੀ ਗੁਰੂ ਬਸ।
ਜਾ ਤੇਰੇ ਕੋਲ ਮੈਂ ਪੈਸੇ ਦੇਖੇ, ਮੈਂ ਤੈਨੂੰ ਆਵਾਜ਼ ਮਾਰੀ, ਤੂੰ ਮੇਰੇ ਕੋਲੋਂ ਪੰਪ ਕੋਲ ਨੂੰ ਕਿਉਂ ਦੌੜਾ? ਫਿਰ ਤੈਨੂੰ ਮੁੰਡਿਆਂ ਨੇ ਰੋਕਿਆ।
ਗੁਰੂ ਗੁਰੂ ਇੰਨੇ ਜਾਣੇ ਤੋਂ ਡਰ ਕੇ ਭੱਜਣਾ ਸੀ, ਹੋਰ ਮੈਂ ਕੀ ਕਰਦੀ?
ਤੇ ਰੁਕ ਜਾਂਦਾ ਹੈਂ?
ਤੂੰ ਤਾਂ ਏਦਾਂ ਆਵਾਜ਼ ਮਾਰੀ ਗੁਰੂ, ਤੇ ਮੈਂ ਗੁਰੂ ਤੁਹਾਡੀ ਗੱਲ ਸੁਣਦੀ ਪਈ ਆ।
ਤੂੰ ਮੇਰੀ ਗੱਲ ਨਹੀਂ ਸੁਣੀ, ਤੂੰ ਮੇਰੀ ਗੱਲ ਨਹੀਂ ਸੁਣੀ। ਤੂੰ ਦੌੜਾ, ਤੂੰ ਚੋਰ ਹੈ, ਤੂੰ ਤਾਂ ਦੌੜਾ, ਤਾਂ ਦੌੜਾ ਤੂੰ।
ਐਵੇਂ ਚੋਰ ਆ ਗੁਰੂ ਮੈਂ? ਤੁਹਾਡੀ ਮੇਰੀ ਗੱਲ ਸੁਣ, ਤੁਹਾਡੀ ਕਦੀ ਵਧਾਈ ਛੱਡੀ ਜਾਂ ਕੁਛ?
ਤੂੰ ਮੇਰੀ ਵਧਾਈ ਛੇੜ ਕੇ ਦੇਖ, ਤੂੰ ਛੇੜ ਕੇ ਦੇਖ, ਮੈਂ ਤੇ ਮੈਂ ਤੇਰਾ ਨਾੜਾ ਤੋੜ ਦਊਂਗੀ।
ਮੇਰੀ ਗੁਰੂ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਮੇਰਾ ਕਦੀ ਵੀ ਸੁਣਿਆ? ਤੁਸੀਂ ਮੈਨੂੰ ਕਦੀ ਵੀ ਵੇਖਿਆ ਗੁਰੂ? ਅੱਜ ਵੇਖਿਆ ਨਾ, ਤੁਸੀਂ ਮੈਨੂੰ ਏਦਾਂ ਕਹਿਣ ਲੱਗ ਪਏ, ਮੈਂ ਉੱਥੇ ਬਾਅਦ ਖੜੀ ਸੀ ਬਸ।
ਤੂੰ ਮੇਰੀ ਵਧਾਈ ਛੇੜ ਕੇ ਦੇਖ ਵੀ ਕਿੱਦਾਂ ਛੇੜਨੀ।
ਮੈਨੂੰ ਕੀ ਲੋੜ ਪਈ ਤੁਹਾਡੀ ਵਧਾਈ ਛੇੜਨ ਦੀ?
ਤੂੰ ਆਈ ਜਿੱਧਰੋਂ ਮਰਜੀ।
ਮੈਂ ਕਾਹਦੇ ਕੋਲ ਤੁਹਾਡੀ ਵਧਾਈ ਛੇੜਨੀ?
ਹੁਣ ਮੈਂ ਤੈਨੂੰ ਦੱਸ ਮੈਂ ਕੀ ਕਰਾਂ ਤੇਰਾ ਹਾਲ?
ਮੇਰੀ ਗੱਲ ਸੁਣੋ ਗੁਰੂ, ਮੈਂ ਮਾਫ ਕਰ ਦੇ, ਠੀਕ ਹੈ ਨਾ?
ਜੋ ਚੋਰ ਦਾ ਹਾਲ ਉਹ ਤੇਰਾ ਹਾਲ ਹੋਣਾ।
ਮੈਂ ਚੋਰੀ ਨਾ ਤੁਹਾਡੀ ਕੀਤੀ ਨਾ ਚੋਰੀ ਕੀਤੀ, ਨਾ ਹੀ ਮੈਨੂੰ ਲੋੜ ਹੈ ਚੋਰੀ ਕਰਨ ਦੀ, ਠੀਕ ਹੈ ਨਾ?
ਤੂੰ ਇੱਧਰ
ਨਾ ਮੇਰੇ ਕੋਲ ਲੋੜ ਹੈ, ਠੀਕ ਆ? ਮੈਂ ਤਾਂ ਗਰੀਬ ਬੱਚਾ ਹੈ।
ਕਹਿ ਵੀਡੀਓ ਚ, ਅੱਜ ਤੋਂ ਬਾਅਦ ਮੈਂ ਇੱਥੇ ਬੱਸ ਅੱਡੇ ਨਹੀਂ ਘੁੰਮੂ ਜੇ ਮੈਂ ਤੈਨੂੰ ਦੇਖ ਲਿਆ।
ਆ ਗੁਰੂ ਇੰਨੇ ਜਾਣੇ ਮੰਗਣ ਤੁਸੀਂ ਉਹ।
ਇੱਧਰ ਮੂੰਹ ਹੈ, ਇਹ ਕੀ ਹੈ?
ਗੁਰੂ ਆਹ ਫਿਰ ਗਲਤ ਗੱਲ ਆ ਗੁਰੂ, ਨਹੀਂ ਮਾਫ ਕਰ ਦੋ ਮੈਨੂੰ ਏਦਾਂ ਕਰੋ।
ਛੱਡੂੰਗੀ ਨਹੀਂ ਪੁੱਤ ਹੁਣ ਮੈਂ ਤੈਨੂੰ। ਹਾਂ, ਇਹ ਵੀਡੀਓ ਹੁਣ ਤੈਨੂੰ ਨਹੀਂ ਪਤਾ। ਬੋਲ, ਇੱਧਰ ਨੂੰ ਗੱਲ ਕਰ, ਦੱਸ ਕਿਹਦਾ ਚੇਲਾ ਆ?
ਮੈਂ ਗੁਰੂ ਕਿਸੇ ਦਾ ਨੀ ਚੇਲਾ, ਮੈਂ ਕਿਸੇ ਦਾ ਨੀ ਚੇਲਾ, ਨਾ ਮੈਂ ਚੇਲਾ ਕਿਸੇ ਨੂੰ ਨਾ ਤੇ, ਠੀਕ ਹੈ ਨਾ ਗੁਰੂ?
ਖੜਾ ਹੋ ਇੱਥੇ, ਇੱਧਰ ਫੇਸ ਕਰ ਉੱਪਰ। ਹੈਂ, ਕਿਹਦਾ ਚੇਲਾ?
ਇਹ ਤਾਂ ਫਿਰ ਗਲਤ ਗੱਲ ਆ, ਤੁਸੀਂ ਏਦਾਂ ਕਰਦੇ।
ਕਿਹਦਾ ਕਿਹਦਾ ਚੇਲਾ ਪਹਿਲਾਂ ਮੈਨੂੰ ਇੱਧਰ ਇੱਧਰ ਪਹਿਲਾਂ ਗੱਲ ਕਰ, ਇੱਧਰ ਕਹਿ।
ਜਿਹੜੇ ਤੁਹਾਡੇ ਨਾਲ ਮੰਗਦੇ, ਤੁਸੀਂ ਇਹਨਾਂ ਉਹਨਾਂ ਨੂੰ ਕੁਛ ਕਹਿੰਦੇ। ਮੈਂ ਤਾਂ ਚੜੀ ਇੱਥੋਂ ਬੱਸ ਆ ਆ ਇੰਨੇ ਚਿਰਾਂ ਬਾਅਦ, ਠੀਕ ਹੈ ਨਾ? ਮੈਨੂੰ ਤੁਸੀਂ ਰੋਜ਼ ਰੋਜ਼ ਦੇਖਿਆ।
ਤੂੰ ਰੁਕਿਆ ਕਿਉਂ ਨਹੀਂ ਜਦ ਤੈਨੂੰ ਮੈਂ ਬਾਜ ਮਾਰੀ? ਮੈਂ ਕਿਹਾ ਰੁਕ ਜਾ।
ਮੇਰੀ ਪਹਿਲੇ ਗੱਲ ਸੁਣੋ ਗੁਰੂ, ਮੈਂ ਰੋਜ਼ ਰੋਜ਼ ਨਹੀਂ ਮੰਗਦੀ, ਠੀਕ ਹੈ ਨਾ? ਹੀ ਮੈਨੂੰ ਕੋਈ ਲੋੜ ਆ।
ਆਹ ਦੇਖੋ ਜੀ, ਮੈਂ ਸਾਰੇ ਪ੍ਰਸ਼ਾਸਨ ਨੂੰ ਕਹਿ ਰਹੀ ਹਾਂ, ਪੂਰੇ hoshiarpur ਨੂੰ ਕਹਿ ਰਹੀ ਹਾਂ, ਬੱਸ ਅੱਡੇ ਤੋਂ ਮੈਂ ਬੋਲਦੀ ਹਾਂ ਰਚਨਾ ਮਹੰਤ। ਇਹ ਸਾਰਾ ਏਰੀਆ ਜਿੰਨਾ ਵੀ ਹੈਗਾ, ਇਹ ਮੇਰੇ ਗੀਤਾ ਮਹੰਤ, ਮੇਰੀ ਗੀਤਾ ਗੁਰੂ ਜੀ ਦਾ ਆ। ਸੁਭਾਸ਼ ਨਗਰ ਸਾਡਾ ਮੇਨ ਜਿੱਦੀ ਡੇਰਾ ਆ। ਆਹ ਦੇਖੋ, ਇਹਨਾਂ ਨੇ ਬੱਸ ਅੱਡੇ, ਘੋੜੇ ਵਾਲਾ ਚੌਂਕ, ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਗੰਦ ਪਾਇਆ।
ਮੇਰੀ ਗੱਲ ਸੁਣੋ, ਉਧਰ ਭਾਜੀ ਤੁਹਾਨੂੰ ਉੱਥੇ ਕਿੱਥੇ ਗਏ? ਗੀਤਾ ਗੁਰੂ ਨੂੰ ਮੈਂ ਮਿਲ ਕੇ ਆਈ, ਦੱਸੋ ਮੈਂ ਪੈਰੀ ਪੈਣਾ ਨਹੀਂ ਕੀਤਾ?
ਤੁਸੀਂ ਇਹਨਾਂ ਤੇ ਪਹਿਲੋਂ ਕਾਰਵਾਈ ਕੀਤੀ ਜਾਵੇ। ਇਹ ਨਸ਼ਾ ਕਰਦੇ ਆ,
ਪਹਿਲੇ ਅਸ ਕੋਈ
ਇਹ ਮਹੰਤ ਜੀ ਨਕਲੀ
ਡਰੱਗਸ
ਨਸ਼ਾ
ਮਹੰਤ ਆ, ਇਹ
ਕਰਦੇ ਆ।
ਕਰਦੀ, ਮੇਰਾ ਆਹ ਕਰਵਾ ਤੁਸੀਂ ਪੈਟ
ਨਕਲੀ ਮਹੰਤ ਆ।
ਇਹ ਮੁੰਡੇ ਆ, ਮੁੰਡੇ ਆ, ਮੁੰਡੇ ਆ।
ਟੈਸਟ। ਆਏ ਮੁੰਡੇ ਆ, ਕਾਹਦੇ ਮੁੰਡੇ ਆ?
ਮੈਂ ਦਿਖਾ ਦੂੰਗੀ ਹੁਣੇ, ਦਿਖਾ ਦੂੰਗੀ।
ਕੋਈ ਨਹੀਂ ਮੁੰਡੇ ਆ ਕੇ ਗੁਰੂ ਮਤਲਬ ਤੁਹਾਡਾ ਕੌਣ ਕਹਿੰਦੇ ਮੁੰਡੇ ਅਸੀਂ?
ਹੋਰ ਕੀ ਹੈ? ਹੋਰ ਕੀ ਹੈ?
ਇਹ ਤਾਂ ਗਲਤ ਗੱਲ ਆ ਗੁਰੂ।
ਹੋਰ ਕੀ ਹੈ?
ਕਾਹਦੋਂ ਤਾਂ ਬਣੇ ਘੁੰਮਦੇ
ਐਵੇਂ
ਹੋਰ ਕੀ ਹੈ?
ਐਵੇਂ ਤੁਸੀਂ?
ਇੱਧਰ ਆ ਕੇ ਇੱਥੇ ਖੜਾ ਹੋ, ਹੋ ਖੜਾ।
ਪਹਿਲਾਂ ਮੇਰੀ ਗੱਲ ਸੁਣੋ, ਠੀਕ ਆ ਨਾ? ਇੱਥੇ ਛੱਡ, ਮੇਰਾ ਹੱਥ ਛੱਡੋ ਮੇਰੇ, ਮੈਂ ਇੱਥੇ ਖੜੀ ਆ ਨਾ।
ਫੜੀ ਯਾਰ ਮੇਰੀ ਛਾਪ ਇੱਕ ਇੱਧਰ
ਹਾਂ,
ਨਹੀਂ, ਪਹਿਲਾਂ ਤੂੰ ਦੱਸ, ਤੂੰ ਮੁ- ਮੁੰਡਾ ਨਹੀਂ ਹੈਗਾ?
ਦੱਸ,
ਨਹੀਂ, ਅਸੀਂ ਮੁੰਡੇ ਹੈਗੇ
ਹੈ?
ਦੱਸ ਇੱਥੇ ਕੀ ਕਰਦਾ ਸੀ ਫਿਰ?
ਗੁਰੂ, ਕੁਛ ਨਹੀਂ ਸੀ ਕਰਦੀ ਮੈਂ, ਠੀਕ ਆ ਨਾ? ਇਹ ਤਾਂ ਗਲਤ ਗੱਲ ਆ।
ਤੈਨੂੰ ਮੈਂ ਜਦ ਉੱਥੇ ਆਵਾਜ਼ ਮਾਰੀ, ਤੂੰ ਕਿਉਂ ਨਹੀਂ ਰੁਕਿਆ?
ਤੁਸੀਂ ਤਾਂ ਗੁਰੂ ਇੰਨੇ ਇੰਨੇ, ਮੇਰੀ ਗੱਲ ਸੁਣੋ, ਮੈਂ ਕੱਲੀ ਸੀ, ਤੁਸੀਂ ਇੰਨੇ ਜਾਣੇ, ਕੀ ਪਤਾ ਤੁਸੀਂ ਕੀ ਕਰ ਦੇਣਾ ਸੀ ਉੱਥੇ।
ਕਾਹਤੇ ਨਹੀਂ ਰੁਕਿਆ? ਤੈਨੂੰ ਜਦ ਬੱਸ ਅੱਡੇ ਵਾਲੇ ਮੁੰਡੇ, ਜਦ ਤੈਨੂੰ ਬੱਸ ਅੱਡੇ ਵਾਲੇ ਮੁੰਡੇ ਕਹਿੰਦੇ, ਘੋੜੇ ਵਾਲੇ ਚੌਂਕ ਵਾਲੇ ਮੁੰਡੇ ਕਹਿੰਦੇ, ਸਾਡੇ ਮਹੱਲੇ ਵਾਲੇ ਮੁੰਡੇ ਕਹਿੰਦੇ ਕਿ ਮਹੰਤ ਜੀ ਤੁਸੀਂ ਇੱਧਰ ਨਾ ਆਓ।
ਹਾਏ, ਮੈਂ ਤਾਂ ਗੁਰੂ ਆਈ ਨਹੀਂ, ਅੱਜ ਆਈ, ਤੁਸੀਂ ਮੈਨੂੰ ਹੀ ਵੇਖ ਲਿਆ।
ਕਿੱਥੇ ਤੇਰਾ ਪਰਸ ਕਿੱਥੇ ਆ?
ਅੱਗੇ ਤੁਸੀਂ ਵੇਖਿਆ ਮੈਨੂੰ? ਉਸ ਦਿਨ ਮੇਰੀ ਗੱਲ ਸੁਣੋ, ਤੁਸੀਂ ਉੱਥੇ ਗੀਤਾ ਮਹੰਤ, ਪਹਿਲੇ ਮੇਰੀ ਗੱਲ ਸੁਣੋ, ਉਸ ਦਿਨ ਗੀਤਾ ਮਹੰਤ ਤੁਸੀਂ ਮੇਰੇ ਨਾਲ ਬੁਲਾ ਕੇ ਨਹੀਂ ਗਈ ਉਹਨਾਂ ਨੂੰ?
ਇੱਧਰ ਖੜਾ ਹੋ ਕੇ, ਇੱਧਰ ਇੱਥੇ ਖੜਾ ਹੋ ਕੇ ਬੋਲ, ਇੱਥੇ ਖੜਾ ਹੋ ਕੇ ਬੋਲ।
ਮੈਂ ਤਾਂ ਕੱਲ ਵੀ ਗੀਤਾ ਮ- ਮਹੰਤ ਨੂੰ ਬੁਲਾ ਕੇ ਗਈ ਉੱਥੇ, ਠੀਕ ਹੈ ਨਾ ਗੁਰੂ ਜੀ?
ਕਿਹਨੂੰ?
ਗੁਰੂ ਨੂੰ ਮੈਂ ਉੱਥੇ ਖੜੇ ਸੀਗੇ।
ਗੁਰੂ ਮੇਰੀ ਨਹੀਂ ਕਿਸੇ ਨਾਲ ਵੀ ਬੋਲਦੀ, ਨਾ ਮੇਰੇ ਗੁਰੂ ਬਜ਼ੁਰਗ ਹੈ।
ਉਹਨਾਂ ਦੀ ਅਠੱਤਰ ਸਾਲ ਦੀ ਉਮਰ ਹੋ ਚੱਲੀ, ਗੁਰੂ ਮੇਰੇ ਬਜ਼ੁਰਗ ਆ, ਉਹ ਘਰੋਂ ਬਾਹਰ ਨਹੀਂ ਨਿਕਲਦੇ, ਮੈਂ ਹੀ ਸਾਰਾ ਦੇਖਦੀ ਆ ਕੰਮ ਧੰਦਾ। ਇਹ ਮੇਰੇ ਮਹੱਲਿਆਂ 'ਚ ਵੀ ਗੰਦ ਪਾਉਂਦੇ, ਸ਼ਹਿਰ 'ਚ ਵੀ ਗੰਦ
ਹਾਂ, ਤੁਹਾਡੇ ਮਹੱਲੇ 'ਚ ਗੁਰੂ ਕਦੀ
ਮਾਨਸੀ ਮਾਨਸੀ ਇਹ ਡੁਪਲੀਕੇਟ ਮਹੰਤ,
ਪਾਉਂਦੇ, ਇਹ
ਗਏ ਨੇ ਅਸੀਂ?
ਇਹ ਡੁਪਲੀਕੇਟ ਬੰਦੇ ਆ।
ਹਟਦੇ ਨਹੀਂਗੇ। ਹਾਂ, ਨਹੀਂ ਤਾਂ ਦੇਖ ਲਓ, ਮੈਂ ਹੁਣੇ ਦਿਖਾ ਦਿੰਨੀ ਆ।
ਅਸੀਂ ਤਾਂ ਗੱਲ ਸੁਣੋ ਗੁਰੂ, ਤੁਹਾਡੇ ਮਹੱਲੇ 'ਚ ਅਸੀਂ ਗਏ ਨੇ, ਨਾ ਹੀ ਸਾਡੇ ਕੋਲ ਲੋੜ ਹੈ, ਠੀਕ ਹੈ ਨਾ?
ਠੀਕ ਹੈ ਤੂੰ ਹੈ
ਮਹੱਲੇ 'ਚ ਨਹੀਂ ਅਸੀਂ ਜਾਂਦੇ ਤੁਹਾਡੇ, ਠੀਕ ਹੈ ਨਾ ਗੁਰੂ? ਮੈਂ ਮੈਂ ਗਈ ਨਹੀਂ ਗੁਰੂ, ਮੈਂ ਤਾਂ ਤੁਸੀਂ।
ਮਹੱਲਿਆਂ 'ਚ ਤੁਸੀਂ ਆਉਂਗੇ ਵੀ ਕਿੱਦਾਂ? ਤੇ ਤੂੰ ਇੱਥੇ ਘੋੜੇ ਵਾਲੇ ਚੌਂਕ ਤੋਂ।